ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗੁਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ, ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ। ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ, ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਆ। ਕਈ ਦਿਨਾਂ ਤੋਂ ਇਹਨਾਂ ਦੇ 50-60 ਘਰਾਂ ਦੀ ਬਿਜਲੀ ਜਿਹੜੀ ਬੰਦ ਆ। ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ ਕਰੋੜ ਕਰੋੜ ਰੁਪਈਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਖਰੀਦਿਆ। ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮ੍ਹਾਂ ਪੂੰਜੀ ਜਾਂ ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ, ਸਾਰੀ ਸਾਰੀ ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ। ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆ ਦਾ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀ। ਜੇਕਰ ਕੋਈ ਪ੍ਰਾਈਵੇਟ ਕਲੋਨੀਲਾਈਜ਼ਰ ਕਲੋਨੀ ਕੱਢਦਾ ਤੇ ਇਹ ਆਪਣੀਆਂ ਹਦਾਇਤਾਂ ਦਾ ਬੋਰਡ ਲਾ ਦਿੰਦੇ ਆ ਵੀ ਸਭ ਤੋਂ ਪਹਿਲਾਂ ਉਹਦੀ ਚਾਰ ਦੀਵਾਰੀ ਕਰਾਓ ਜੀ, ਉਹਦੇ ਬਾਅਦ ਸੀਵਰੇਜ, ਉਹਦੇ ਬਾਅਦ ਵਾਟਰ ਟਰੀਟਮੈਂਟ ਪਲਾਂਟ, ਉਹਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਉਹਦੇ ਬਾਅਦ ਸਿਕਿਉਰਿਟੀ ਪਰਪਜ਼। ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ। ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰ ਦੀਵਾਰੀ ਪੂਰੀ ਹੈ, ਇਹਨੂੰ ਕੱਟੀ ਨੂੰ ਘੱਟੋ ਘੱਟ 12 ਸਾਲ ਹੋ ਗਏ, ਨਾ ਇਹਦੀ ਚਾਰ ਦੀਵਾਰੀ, ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ, ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ। ਇਸ ਵੇਲੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕ ਇਹ ਲੱਭਣ ਹੀ ਨਹੀਂ ਡਈ। ਇਹ ਇਉਂ ਲੱਗਣ ਡਿਆ ਜਿਸ ਤਰ੍ਹਾਂ ਕੋਈ ਟੋਆ ਪੱਟਿਆ ਇਹਨਾਂ ਨੇ ਤੇ ਉਹਦੇ ਵਿੱਚ ਅਸੀਂ ਖਲੋਤੇ ਆ। ਨਾ ਇੱਥੇ ਕੋਈ ਪਾਰਕ ਵਾਲੀ ਸਹੂਲਤ, ਨਾ ਕੋਈ ਝੂਲੇ ਆ ਬੱਚਿਆਂ ਦੇ, ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ, ਨਾ ਪਾਰਕ ਦੀ ਬਾਉਂਡਰੀ ਵਾਲ ਆ। ਵੇਖੋ, ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣ ਡਈ ਆ, ਪੁੱਡਾ ਦੇ ਵਿੱਚ ਬੱਤੀ ਨਹੀਂ ਆਉਣ ਡਈ। ਜੇਕਰ ਇਹ ਸਮੱਸਿਆ ਦਾ ਹੱਲ 2-3 ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪਏਗਾ, ਜਿਹਦੇ ਵਿੱਚ ਘੱਟੋ ਘੱਟ 1000 ਘਰ ਤੇ ਪੁੱਡਾ ਦਾ ਹੀ ਆ। ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ, ਪਿੰਡਾਂ 'ਚ ਵੀ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀਆਂ ਦੀ ਆ ਜਾਣੀਆਂ। ਓਨਾ ਚਿਰ ਅਸੀਂ ਹਿੱਲਣਾ ਨਹੀਂ ਜਿੰਨਾ ਚਿਰ ਇਹ ਕਲੋਨੀ ਦਾ ਸਾਰਾ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਮੇਰਾ ਨਾਮ ਹੈਗਾ ਔਰ ਕਲੋਨੀ ਦੀਆਂ ਜੋ ਪ੍ਰੋਬਲਮਸ ਹੈਗੀਆਂ ਪੁੱਡਾ ਕਲੋਨੀ ਦੀਆਂ, ਉਹਦੇ ਵੱਲੋਂ ਮੈਂ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਆਗੂ ਕਰਾਉਣਾ ਚਾਹੁੰਦਾ।
ਕੀ ਕੀ ਪ੍ਰੋਬਲਮ ਹੈ?
ਮੇਜਰ ਪ੍ਰੋਬਲਮ ਤੇ ਇਹ ਹੈਗੀ ਹੈ ਕਿ ਅਸੀਂ 17 ਤੋਂ ਇੱਥੇ ਹੈਗੇ ਆ ਆਏ ਹੋਏ, 18 ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ, ਮੰਦਿਰ ਲਈ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਇਹਨਾਂ ਨੇ ਪੈਸੇ ਵੀ ਸਾਥੋਂ ਜਮ੍ਹਾਂ ਕਰਵਾਏ ਹੋਏ ਆ 10%, ਉਹਦੇ ਬਾਵਜੂਦ ਹੀ ਕੋਈ ਸੁਣਵਾਈ ਨਹੀਂ ਹੈਗੀ। ਔਰ ਸੈਕੰਡਲੀ ਕੀ ਹੈਗਾ ਕਿ ਸਾਰਿਆਂ ਨਾਲੋਂ ਵੱਡੀ ਮੇਜਰ ਪ੍ਰੋਬਲਮ ਇਹ ਆਉਂਦੀ ਹੈ ਕਿ ਜਿਹੜਾ ਵੀ ਸੀਏ ਅਪਾਇੰਟ ਹੁੰਦਾ ਹੈ, ਉਹ 5-6 ਮਹੀਨੇ 'ਚ ਟ੍ਰਾਂਸਫਰ ਕਰਕੇ ਕਰਾ ਕੇ ਚਲਾ ਜਾਂਦਾ ਹੈਗਾ ਔਰ ਉਹ ਸਾਡੀ ਫਾਈਲ ਉੱਥੇ ਦੀ ਉੱਥੇ ਹੀ ਰਹਿੰਦੀ ਹੈਗੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਜੇ ਅਪਾਇੰਟਮੈਂਟ ਲੈਂਦੇ ਹੈਗੇ ਆ ਤਾਂ ਸਾਨੂੰ ਅਪਾਇੰਟਮੈਂਟ ਹੀ ਨਹੀਂ ਮਿਲਦੀਆਂ ਹੈਗੀਆਂ। ਜੇ ਜਾਈਦਾ ਹੈਗਾ ਤੇ ਉੱਥੇ ਕੋਈ ਅਫਸਰ ਨਹੀਂ ਮਿਲਦਾ ਸਾਨੂੰ।
ਕਿਹੜੀ ਕਿਹੜੀ ਕੰਪਲੇਂਟਸ ਕੀਤੀਆਂ ਗਈਆਂ, ਕਿਹੜੀ ਕਿਹੜੀ ਪ੍ਰੋਬਲਮ ਦੀ?
ਕੰਪਲੇਂਟਸ ਤਾਂ ਬਹੁਤ ਹੈਗੀਆਂ। ਸਟਰੀਟ ਲਾਈਟ ਇੱਥੇ ਪ੍ਰੋਪਰ ਨਹੀਂ ਜਗਦੀ ਹੈਗੀਆਂ ਸਾਰੀਆਂ। ਜਾ ਕੇ ਹੁਣ ਤੁਸੀਂ ਚੈੱਕ ਕਰੋਗੇ, ਅੱਧੀਆਂ ਸਟਰੀਟ ਲਾਈਟ ਬੰਦ ਪਈਆਂ ਹੋਈਆਂ ਹੈ। ਔਰ ਇੱਥੋਂ ਸਾਰੇ ਸੈਰ ਕਰਦੇ ਆ ਸਵੇਰੇ ਸ਼ਾਮ, ਹਨੇਰੇ 'ਚ ਸੈਰ ਕਰਨੀ ਪੈਂਦੀ ਹੈ ਸਾਨੂੰ, ਫੋਨਾਂ ਦੀਆਂ ਲਾਈਟਾਂ ਆਪਣੀਆਂ ਜਗਾਉਣੀਆਂ ਪੈਂਦੀਆਂ ਸੈਰ ਕਰਨ ਲਈ। ਔਰ ਸੈਕੰਡਲੀ ਹੈਗਾ ਜਿਹੜੇ ਕਿ ਪੁਲ ਬਣੇ ਹੈਗੇ ਆ, ਉਹਦੇ ਵੱਲੋਂ ਅੱਗੇ ਕਿਹਾ ਗਿਆ ਹੈਗਾ, ਦੁਬਾਰਾ ਕਹਿੰਦੇ ਹੈਗੇ ਆ ਕਿ ਸਟਰੀਟ ਲਾਈਟਾਂ ਦੇ ਜਿਹੜੇ ਹੈਗੇ ਲਾਈਟ ਪੋਲ ਲੱਗੇ ਹੋਏ, ਬਿਜਲੀ ਦੇ ਪੋਲ ਲੱਗੇ ਹੋਏ ਆ, ਨਾ ਪੁੱਡਾ ਨੇ ਅਜੇ ਤੱਕ ਪੈਸੇ ਜਮ੍ਹਾਂ ਕਰਾਏ ਆ। 6 ਮਹੀਨੇ ਇਹਨਾਂ ਨੂੰ ਪੁਲਾਂ ਬਣਿਆ ਨੂੰ ਹੋ ਗਿਆ ਹੈ।
ਤੇ ਇਹ ਪੁੱਡਾ ਕਲੋਨੀ ਨੇ ਥੋੜਾ ਪੈਸੇ ਜਮ੍ਹਾਂ ਕਰਾਣੇ ਹੈਗੇ ਆ, ਤੇ ਇਹਨੇ ਪੁੱਡਾ ਨੇ ਜਮ੍ਹਾਂ ਕਰਾਣੇ ਹੈਗੇ ਆ, ਨਾ ਕਿ ਕਲੋਨੀ ਵਾਸੀਆਂ ਨੇ ਕਰਾਣੇ ਹੈਗੇ ਆ। ਹਰ ਕੰਮ ਡਿਲੇ ਹੁੰਦਾ ਹੈਗਾ, ਕੋਈ ਵੀ ਕੰਮ ਕਰਕੇ ਰਾਜੀ ਨਹੀਂ ਹੈਗਾ ਡਿਪਾਰਟਮੈਂਟ।
ਕੁਝ ਘਰਾਂ ਦੀ ਬਿਜਲੀ ਕਹਿ ਰਹੇ 10 ਦਿਨਾਂ ਤੋਂ ਬੰਦ ਹੈ, ਕੀ ਕਾਰਨ ਲੱਗਦਾ ਉਹਦਾ?
ਇਹਦਾ ਕਾਰਨ ਤੇ ਹੁਣ ਬਿਜਲੀ ਵਾਲੇ ਹੀ ਦੱਸ ਸਕਦੇ ਜਾਂ ਪੁੱਡਾ ਦੇ ਜੇਈ ਜਾਂ ਜਿਹੜੇ ਵੀ ਇੰਜੀਨੀਅਰ ਹੈਗੇ, ਉਹ ਆਂਦੇ ਹੀ ਨਹੀਂ ਹੈਗੇ ਇੱਥੇ, ਐਸਡੀਓ ਵਗੈਰਾ। ਤੇ ਅੰਮ੍ਰਿਤਸਰ ਜਾਣਾ ਪੈਂਦਾ ਹੈ। 150 ਏਕੜ ਚ ਕਲੋਨੀ ਹੈਗੀ, ਇੱਥੇ ਇਹਨਾਂ ਨੇ ਇੱਕ ਦਫ਼ਤਰ ਕਿਉਂ ਨਹੀਂ ਬਣਾਇਆ ਜਿਹੜਾ ਕਿ ਇੱਥੇ ਹੋਣਾ ਚਾਹੀਦਾ ਸੀ ਕਲੋਨੀ ਦੇ ਵਿੱਚ?
66 ਵਿੱਚ ਕੋਈ ਨਹੀਂ ਬੰਦਾ?
ਕੋਈ ਨਹੀਂ ਬਹਿੰਦਾ ਹੈਗਾ ਜੀ।